ਸੰਧੂਰ ਤੇ ਬਹਿਸ ਹੋਈ ਆਪਣੇ ਪਾਰਲੀਮੈਂਟ ਦੇ ਵਿੱਚ, ਤੇ ਉੱਥੇ ਕਾਫੀ ਜ਼ਿਆਦਾ ਗਰਮੋ ਗਰਮੀ ਹੋ ਗਿਆ ਕੰਮ। ਤੇ ਅੱਜ ਪ੍ਰਿਯੰਕਾ ਗਾਂਧੀ ਨੇ ਬਹੁਤ ਵਧੀਆ ਤਰੀਕੇ ਨਾਲ ਸਰਕਾਰ ਤੋਂ ਸਵਾਲ ਕੀਤੇ ਹੈ। ਬੜੀ ਉਹਨਾਂ ਦੀ ਸਰਕਾਰ ਦੀ ਬਹੁਤ ਜ਼ਿਆਦਾ ਨੁਕਤਾ ਚੀਨੀ ਕੀਤੀ ਉਹਨਾਂ ਨੇ, ਤੇ ਬਣਦੀ ਵੀ ਸੀ ਇਹ ਕਰਨੀ, ਕਿਉਂਕਿ ਇਹ ਬੜਾ ਰੌਲਾ ਪਾਉਂਦੇ ਆ ਜਾਤ ਪਾਤ ਦਾ, ਹਿੰਦੂ ਮੁਸਲਿਮ ਦਾ। ਤੇ ਉਹਨਾਂ ਨੇ ਕਿਹਾ ਕਿ ਤੁਸੀਂ ਉੱਥੇ ਜੋ ਜਾਂਦੇ ਆ ਪਹਿਲਗਾਮ, ਤੇ ਉੱਥੇ ਕੋਈ ਸੁਰੱਖਿਆ ਮੁਲਾਜ਼ਮ ਨਹੀਂ, ਕੋਈ ਉੱਥੇ ਇੰਤਜ਼ਾਮ ਨਹੀਂ, ਕੋਈ ਉੱਥੇ ਡਾਕਟਰਾਂ ਦੀ ਕੋਈ ਟੀਮ ਨਹੀਂ ਹੈ, ਕੋਈ ਉੱਥੇ ਡਿਸਪੈਂਸਰੀ ਕੁਛ ਨਹੀਂ ਇੱਦਾਂ ਦਾ। ਤੇ ਜਦੋਂ ਉਹਨਾਂ ਨੇ ਗੋਲੀਆਂ ਮਾਰ ਕੇ ਆਪਣੇ ਬੰਦਿਆਂ ਨੂੰ ਗੋਲੀਆਂ ਮਾਰੀਆਂ ਉਹਨਾਂ ਨੇ, ਤੇ ਕੁਛ ਬੰਦੇ ਆਪਣੇ ਇਲਾਜ ਕੋਲੋਂ ਹੀ ਉੱਥੇ, ਕਿਉਂਕਿ ਬੜਾ ਟਾਈਮ ਉੱਥੇ ਪਏ ਰਹੇ, ਕਿਉਂ ਕੋਈ ਉਹਨਾਂ ਨੂੰ ਲਿਆਉਣ ਦਾ ਇੰਤਜ਼ਾਮ ਨਹੀਂ ਸੀ। ਬੜਾ ਉੱਥੇ ਕੋਈ ਵੀ ਕਿਸੇ ਕਿਸਮ ਦਾ ਉੱਥੇ ਫਸਟ ਏਡ ਦਾ ਇੰਤਜ਼ਾਮ ਨਹੀਂ, ਕੁਛ ਵੀ ਨਹੀਂ ਉੱਥੇ। ਤੇ ਬਹੁਤ ਟਾਈਮ ਉੱਥੇ ਪਏ ਰਹੇ ਤੜਫਦੇ ਤੇ ਵਿਚਾਰੇ ਗੋਲੀਆਂ ਦੀ ਤਾਪ ਨਾ ਝੱਲਦੇ ਹੋਏ, ਜਦੋਂ ਫਸਟ ਏਡ ਨਹੀਂ ਮਿਲੀ, ਇਲਾਜ ਨਹੀਂ ਮਿਲਿਆ, ਤੇ ਉੱਥੇ ਉਹ ਡੈਥ ਹੋ ਗਈ ਉਹਨਾਂ ਦੀ। ਤੇ ਸਰਕਾਰ ਹੁਣ ਉਹਦੇ ਨਾਂ ਤੇ ਸੰਧੂਰ ਮਿਸ਼ਨ ਇਹਨਾਂ ਨੇ ਚਲਾਇਆ। ਤੇ ਜਿਵੇਂ ਪਹਿਲਾਂ ਬਾਲਾਕੋਟ ਹੋਇਆ, ਉਦੋਂ ਬੜਾ ਕੁਛ ਇਹਨਾਂ ਨੇ ਕਿਹਾ, ਉੱਧਰ ਜਾ ਕੇ ਅਸੀਂ ਕੀਤਾ, ਜਦੋਂ ਅਭਿਨੰਦਨ ਉੱਧਰ ਡਿੱਗ ਪਿਆ, ਉੱਧਰ ਉਤਰ ਗਿਆ ਪਲੇਨ 'ਚੋਂ ਜਦੋਂ। ਤੇ ਬੜੀ ਇਹ ਤਾਂ ਕਰਦੇ ਆ, ਪਰ ਜਿੱਥੇ ਇੰਨਾ ਟੂਰਿਜ਼ਮ ਲੋਕ ਜਾਂਦੇ ਆ, ਟੂਰਿਸਟ ਜਾਂਦੇ ਆ, ਉੱਥੇ ਕੋਈ ਤਾਂ ਇੰਤਜ਼ਾਮ ਹੋਣੇ ਚਾਹੀਦੇ ਆ। ਕੋਈ ਉੱਥੇ ਸਿਕਿਉਰਿਟੀ ਨਹੀਂ, ਕੁਛ ਨਹੀਂ, ਕੋਈ ਇੱਦਾਂ ਹੀ ਬੰਦੇ। ਫਿਰ ਉਹ ਬਾਰਡਰ ਤੋਂ ਬਹੁਤ ਦੂਰ ਉਹ ਏਰੀਆ ਹੈ ਪਹਿਲਗਾਮ, ਤੇ ਕਿਵੇਂ ਉਹ ਬੰਦੇ ਆ ਗਏ? ਕੋਈ ਇਹਨਾਂ ਚੀਜ਼ਾਂ ਦੀ ਕੋਈ ਗੱਲ ਹੀ ਨਹੀਂ ਕਰਦਾ, ਤੇ ਨਾ ਕੋਈ ਇੰਟਰਵਿਊ ਦਿੰਦੀ ਹੈ ਭਾਰਤ ਸਰਕਾਰ, ਨਾ ਕੋਈ ਮੋਦੀ ਸਾਹਿਬ ਮੀਡੀਆ ਸਾਹਮਣੇ ਆਉਂਦੇ ਆ, ਨਾ ਲੋਕਾਂ ਨੂੰ ਬਸ ਮਨ ਕੀ ਬਾਤ ਜ਼ਰੂਰ ਸੁਣਾ ਦਿੰਦੇ ਆ, ਤੇ ਕ੍ਰਾਸ ਕੁਐਸਚਨਿੰਗ ਹੁੰਦੀ ਨਹੀਂ, ਤੇ ਕੋਈ ਸੱਚ ਪਤਾ ਹੀ ਨਹੀਂ ਲੱਗਦਾ ਕਿ ਹੋ ਕੀ ਰਿਹਾ। ਹੁਣ ਉਹ ਸਾਡੇ ਜੋ ਵਿਚਾਰੇ ਉੱਥੇ ਸ਼ਹੀਦ ਹੋ ਗਏ, ਜਿਨ੍ਹਾਂ ਨੂੰ ਧਰਮ ਪੁੱਛ ਕੇ ਮਾਰਿਆ ਗਿਆ, ਤੇ ਉਹਦਾ ਹੁਣ ਇਹਨਾਂ ਨੂੰ ਕੋਈ ਅਜੇ ਤੱਕ ਇਹ ਨਹੀਂ ਸਮਝ ਆਈ ਕਿ ਉਹ ਕਿਵੇਂ ਉੱਥੇ ਪਹੁੰਚ ਗਏ ਬੰਦੇ। ਕੋਈ ਪਤਾ ਨਹੀਂ ਅਜੇ ਤੱਕ ਫੜਿਆ ਵੀ ਹੈ ਕਿ ਨਹੀਂ ਫੜਿਆ। ਇੰਨਾ ਟਾਈਮ ਹੋ ਗਿਆ, ਕੋਈ ਕਿਸੇ ਕਿਸਮ ਦਾ ਕੋਈ ਉਹਦਾ ਸੱਚ ਸਾਹਮਣੇ ਨਹੀਂ ਆਇਆ ਕਿ ਕੀ ਹੋਇਆ ਸੀ। ਐਵੇਂ ਹੀ ਪਿਛਲੀ ਵਾਰੀ ਜਦੋਂ ਹੋਇਆ, ਪਠਾਨਕੋਟ ਹੋਇਆ, ਬਾਲਾਕੋਟ ਹੋਇਆ, ਆਪਣੇ ਫੌਜ ਤੇ ਕਿੱਡਾ ਵੱਡਾ ਅਟੈਕ ਹੋਇਆ, ਕੋਈ ਕਿਸੇ ਕਿਸਮ ਦਾ ਕੋਈ ਸੱਚ ਸਾਹਮਣੇ ਨਹੀਂ ਆਉਂਦਾ। ਤੇ।